ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਆ ਜੀ। ਤੇ ਪਿੰਡ ਭੱਟੀਵਾਲ ਦੇ ਵਿੱਚ ਅੱਜ ਇੱਕ ਬੜਾ ਇੱਕ ਇਤਿਹਾਸਕ ਹੀ ਕਹਿ ਸਕਦੇ ਹਾਂ, ਇਹੋ ਜਿਹਾ ਕੰਮ ਕੀਤਾ ਜਾ ਰਿਹਾ। ਗੁਰਦੁਆਰਾ ਨਾਮਿਆਣਾ ਸਾਹਿਬ ਵਿਖੇ ਜਿਹੜਾ ਮੇਲਾ ਲੱਗਦਾ ਸੀ, ਸਾਰੇ ਜਾਣਦੇ ਹੀ ਆ, ਦੂਰ ਦੂਰ ਤੋਂ ਸੰਗਤ ਜਿਹੜੀ ਪੂਰੇ ਅ, ਪੰਜਾਬ, ਹਿਮਾਚਲ, ਹਰਿਆਣਾ ਦੂਰੋਂ ਦੂਰੋਂ ਆਉਂਦੀ ਹੈ। ਉਹ ਸੰਗਤ ਜਦੋਂ ਬਾਬਾ ਲੱਧਾ ਜੀ ਦੇ ਦਰਸ਼ਨ ਕਰਨ ਵਾਸਤੇ ਜਾਂਦੀ ਸੀ ਤੇ ਉਹ ਵੱਟਾਂ ਦੇ ਉੱਪਰ ਦੀ ਪ੍ਰੋਬਲਮ ਆਉਂਦੀ ਸੀ। ਉਹਦੇ ਵਾਸਤੇ ਅੱਜ ਬਾਬਾ ਨਾਮਦੇਵ ਜੀ ਦੀ ਬਹੁਤ ਕਿਰਪਾ ਹੋਈ ਹੈ। ਸਾਡੇ ਅ, ਦੀਪ ਗੁਰਦੀਪ ਸਿੰਘ ਜੀ, ਬਾਬਾ ਦੀਪ ਸਿੰਘ, ਉਹਨਾਂ ਨੇ ਬਹੁਤ ਵੱਡੀ ਸੇਵਾ ਕੀਤੀ ਹੈ। ਉਹਨਾਂ ਨੇ ਆਪਣੀ ਸਾਰੀ ਜ਼ਮੀਨ ਦੇ ਵਿੱਚ ਲਗਭਗ ਚਾਰ ਕਿੱਲੇ ਦਾ ਰਸਤਾ ਜਿਹੜਾ ਉਹ ਅ, ਬਾਬਾ ਲੱਧਾ ਜੀ ਨੂੰ ਜਾਣ ਵਾਸਤੇ ਛੱਡ ਦਿੱਤਾ ਹੈ। ਸੋ ਟਰੈਕਟਰ ਲੱਗੇ ਨੇ, ਅ, ਦਿਖਾਉਨੇ ਤੁਹਾਨੂੰ। ਸੋ ਟਰੈਕਟਰ ਲੱਗੇ ਨੇ, ਆ ਦੇਖੋ ਉਹ ਟਰੈਕਟਰ ਵੀ ਲੱਗਾ ਵਾ, ਲੱਗੇ ਨੇ ਇੱਧਰ ਆਪਣੇ ਟੋਨੀ ਨੇਤਾ ਹੋਣੀ, ਭਾ ਸ਼ਿੰਦਰ ਹੋਣੀ। ਸੋ ਅੱਜ ਦੇ ਇਸ ਅ, ਅ, ਇਸ ਮੌਕੇ ਦੇ ਉੱਤੇ ਸਰਪੰਚ ਸਾਹਿਬ ਖੜੇ ਨੇ, ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ। ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਬਾ ਦੀਪ ਸਿੰਘ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਆਖਣ ਦੇ ਉੱਤੇ ਆਪਣੇ ਪੰਜਾਂ ਕਿੱਲਿਆਂ ਦੇ ਵਿੱਚੋਂ ਦੀ ਪੰਜ ਫੁੱਟ ਰਾਹ ਆਪਣੇ ਘਰ ਤੋਂ ਲਾ ਕੇ ਬਾਬਾ ਕੁੱਪਾ ਸਾਹਿਬ ਤੱਕ ਛੱਡਤਾ ਵਾ। ਘੱਟੋ ਘੱਟ ਇੱਕ ਕਨਾਲ ਪੰਜ ਦੋ ਚਾਰ ਮਰਲੇ ਥਾਂ ਬਣਦਾ ਵਾ। ਅਸੀਂ ਇਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸੰਗਤ ਜਦੋਂ ਆਉਂਦੀ ਸੀ ਬਾਬੇ ਨਾਮਦੇਵ ਦੀ, ਇੱਥੇ ਵੱਟਾਂ ਤੇ ਬਹੁਤ ਹੀ ਮੁਸ਼ਕਲ ਹੁੰਦਾ ਸੀ ਲੰਘਣਾ, ਕਿ ਇਹਨਾਂ ਦੇ ਹੁਣ ਆਪਣੀ ਸੰਗਤ ਇੱਥੋਂ ਦੀ ਚਾਹੇ ਵਧੀਆ ਤਰੀਕੇ ਨਾਲ ਲੰਘਿਆ ਕਰੂਗੀ। ਹੁਣ ਇਸ ਤੋਂ ਬਾਅਦ ਅਸੀਂ ਕੱਲ੍ਹ ਪਰਸੋਂ ਅਸੀਂ ਆਪਣੇ ਹਲਕੇ ਦੇ ਐਮਐਲਏ ਸਾਹਿਬ ਕੋਲ ਜਾਵਾਂਗੇ, ਸਰਦਾਰ ਅਮਰਪਾਲ ਸਿੰਘ ਜੀ ਐਡਵੋਕੇਟ, ਉਹਨਾਂ ਨੂੰ ਜਾ ਕੇ ਸਵੇਰੇ ਮਿਲਾਂਗੇ ਇੱਕ ਦੋ ਦਿਨ ਦੇ ਵਿੱਚ। ਇਹਦੇ ਵਿੱਚ ਸਾਡੀ ਇੰਨੀ ਕਿ ਅਸੀਂ ਇੱਟਾਂ ਵੀ ਇੱਥੇ ਲਵਾ ਦਈਏ ਤੇ ਵਧੀਆ ਤਰੀਕੇ ਨਾਲ ਇਹ ਸੰਗਤ ਸਾਡੀ ਜਾਇਆ ਕਰੂਗੀ, ਕਿ ਪੱਕਾ ਹੋ ਜੂ ਰਾਹ ਸਾਡਾ ਇਹ।
ਮਤਲਬ ਪੱਕਾ ਹੋ ਜੇ ਹੈਂ।
ਤੇ ਉਸ ਤੋਂ ਬਾਅਦਾਂ ਬਾਬੇ ਕੁੱਪੇ ਸਾਹਿਬ ਤੋਂ ਗੁਰਦੁਆਰਾ ਰਾਮਿਆਣੇ ਸਾਹਿਬ ਹੋਰ ਵੀ ਸਾਡੇ ਵੀਰਾਂ ਦੀਆਂ ਦੋਵਾਂ ਚਵਾਂ ਘਰਾਂ ਦੀਆਂ ਪੈਲੀਆਂ ਆਉਂਦੀਆਂ, ਉਹਨਾਂ ਦੇ ਅਗਾੜੀ ਵੀ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਉਹ ਵੀ ਚਾਰ ਚਾਰ ਪੰਜ ਪੰਜ ਸੱਤ ਦਿਨ ਜਿਹੜੀ ਸੰਗਤ ਸਾਡੀ ਆ ਕਿ ਸੁੱਕੇ ਸੁੱਕੇ ਲੰਘ ਜਾਇਆ ਕਰੂਗੀ। ਜਦੋਂ ਲੋਹੜੀ ਤੇ ਮੀਂਹ ਪੈ ਜਾਂਦਾ, ਬਹੁਤ ਹੀ ਜ਼ਿਆਦਾ ਪਰੇਸ਼ਾਨੀ ਆਉਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਔਰ ਸਾਡੇ ਨਾਲ ਵੀਰ ਜੁੜੇ ਨੇ, ਲਾਡੀ ਵੀਰ, ਗੋਪੀ ਵੀਰ, ਸੇਠੀ, ਆ ਸਾਡੇ ਮਿਸਤਰੀ ਸਾਹਿਬ ਸ਼ਾਮ ਸਿੰਘ ਜੀ ਤੇ ਬਾਬਾ ਦੀਪ ਜੀ, ਇਹਨਾਂ ਦਾ ਬਹੁਤ ਬਾਬੇ ਨਾਮਦੇਵ ਜੀ ਦੀ ਕਿਰਪਾ। ਬਾਬਾ ਜੀ, ਕਿਵੇਂ ਤੁਹਾਡੇ ਫਿਰ ਅ, ਬਾਬੇ ਨਾਮਦੇਵ ਜੀ ਕਿਰਪਾ ਕਹਿ ਸਕਦੇ, ਕਿਵੇਂ ਤੁਹਾਡੇ ਦਿਮਾਗ 'ਚ ਆਇਆ ਵੀ ਇਹ ਹੁਣ ਐਡੀ ਵੱਡੀ ਸੇਵਾ ਤੁਸੀਂ ਲੁੱਟੀ ਹੈ?
ਇਹ ਜੀ ਸਰਪੰਚ ਸਾਹਿਬ ਨੇ ਮੈਨੂੰ ਕਿਹਾ ਵੀ ਇੰਨੀ ਕੁ ਸੇਵਾ ਲੁੱਟਣੀ ਆ ਤੇ ਆਪਾਂ ਪੰਚਾਇਤ ਆਪਣੀ ਦਾ ਕਹਿਣਾ ਨਹੀਂ ਮੋੜ ਸਕੇ ਤੇ ਆਪਾਂ ਗੁਰੂ ਘਰ ਨੂੰ ਇੰਨੀ ਕੁ ਜਗ੍ਹਾ ਦਾਨ ਦਿੱਤੀ ਆ।
ਅੱਛਾ, ਠੀਕ ਠੀਕ,
ਤੇ ਸਰਪੰਚ ਸਾਹਿਬ ਨੇ ਸਾਨੂੰ ਇਹ ਇਹ ਗੱਲ ਕਹੀ, ਬਾਬਾ ਜੀ ਨੂੰ ਇਹ ਜਗ੍ਹਾ ਇੰਨੀ ਕੁ ਛੱਡਣੀ ਆ, ਰਸਤਾ ਬਣਾਉਣਾ ਤੇ ਰਸਤਾ ਇਹ ਪੱਕਾ ਬਣ ਜੇ, ਹੁਣ ਇੰਨਾ ਕਰਨੀ ਹੈ ਜੀ।
ਬਿਲਕੁਲ ਜੀ, ਸਰਪੰਚ ਸਾਹਿਬ ਨੇ ਵਾਅਦਾ ਵੀ ਕੀਤਾ ਔਰ ਬਾਕੀ ਬਾਬਾ ਨਾਮਦੇਵ ਜੀ ਕਿਰਪਾ ਕਰਨਗੇ, ਰਸਤਾ ਪੱਕਾ ਵੀ ਹੋ ਜੇ ਔਰ ਇਹ ਰਸਤਾ ਜਿਹੜਾ ਅੱਗੇ ਬਾਬਾ ਕੁੱਪਾ ਜੀ ਤੋਂ ਬਾਬੇ ਨਾਮੇ ਜੀ ਨੂੰ ਜਾਂਦਾ ਉਹ ਵੀ ਹੋ ਜੇ। ਤੇ ਉਹ ਵੇਖੋ ਸਾਰੇ ਲੱਗੇ ਹੋਏ ਆ ਸਾਡੀਆਂ ਨਰ- ਨਰੇਗਾ ਵਾਲੀਆਂ ਅ, ਭੈਣਾਂ ਭਰਜਾਈਆਂ, ਇਹ ਸਾਰੇ ਅੱਜ ਇਸੇ ਰਸਤੇ ਤੇ ਹੀ ਸਾਰੇ। ਤੇ ਇਹ ਸਾਡਾ ਭਜੰਗੀ ਬਾਬਾ ਜੀ ਦਾ ਪੋਤਰਾ।
ਸੋ ਚੱਲ ਰਿਹਾ ਜੀ ਕੰਮ ਜੋਰਾਂ ਸ਼ੋਰਾਂ ਦੇ ਨਾਲ। ਉਹ ਉਹ ਦੇਖੋ ਦੂਰ ਤੱਕ, ਬਾਕੀ ਤੁਹਾਨੂੰ ਨੇੜੇ ਨੇੜੇ ਜਾ ਕੇ ਵੀ ਦਿਖਾਉਨੇ ਆ ਰਸਤਾ ਸਾਰਾ।
ਓ ਜੰਗਲ ਦੇ ਵਿੱਚ ਖੂਹਾ ਲਵਾ ਦੇ, ਉੱਤੇ ਪਵਾ ਦੇ ਡੋਲ। ਜੰਗਲ ਦੇ ਵਿੱਚ ਖੂਹਾ ਲਵਾ ਦੇ, ਉੱਤੇ ਪਵਾ ਦੇ ਡੋਲ। ਸਖੀਆ ਨਾਮ ਸਾਈਂ ਦਾ ਬੋਲ, ਨਾਮ ਸਾਈਂ ਦਾ ਬੋਲ, ਓ ਸਖੀਆ ਨਾਮ ਸਾਈਂ ਦਾ ਬੋਲ। ਖਾ ਖਾ ਮਾਸ ਬਗਾਨਾ ਪਲਨਾ, ਲਾਲਚ ਲੱਗਣਾ ਜਰਦੇ। ਜਿੰਨਾ ਵਾਸਤੇ ਪਾਪ ਕਮਾਉਣਾ, ਨਹੀਂ ਬਣਨੇ ਤੇਰੇ ਘਰ ਦੇ। ਉਹ ਤੇਰੇ ਨਾਲ ਕਿਸੇ ਨਹੀਂ ਜਾਣਾ, ਜਿਨ੍ਹਾਂ ਨਾ ਕਰੇ ਕਲੋਲ। ਸਖੀਆ ਨਾਮ ਸਾਈਂ ਦਾ ਬੋਲ, ਨਾਮ ਸਾਈਂ ਦਾ ਬੋਲ, ਉਹ ਸਖੀਆ ਨਾਮ ਸਾਈਂ ਦਾ ਬੋਲ। ਨਾ ਕਰ ਨੀਂਦ ਪਿਆਰੀ ਇੰਨੀ, ਇਸ ਨਹੀਂ ਪਾਰ ਲਗਾਉਣਾ। ਇੱਕ ਦਿਨ ਤੈਨੂੰ ਜਾਗ ਨਹੀਂ ਆਉਣੀ, ਐਸੀ ਸੋਹਣੀ ਸੌਣਾ। ਇਸ ਮਿੱਟੀ ਨੇ ਫਿਰ ਨਹੀਂ ਸੁਣਨਾ, ਵੱਜਣ ਕੰਨਾਂ ਵਿੱਚ ਢੋਲ। ਨਾਮ ਸਾਈਂ ਦਾ ਬੋਲ ਸਖੀਆ, ਨਾਮ ਸਾਈਂ ਦਾ ਬੋਲ, ਨਾਮ ਸਾਈਂ ਦਾ ਬੋਲ, ਉਹ ਸਖੀਆ ਨਾਮ ਸਾਈਂ ਦਾ ਬੋਲ। ਛੱਡ ਦੇ ਚੋਰੀ ਜਾਰੀ ਠੱਗੀ ਦਗਾ ਫਰੇਬ ਕਮਾਉਣਾ। ਛੱਡ ਦੇ ਚੋਰੀ ਜਾਰੀ ਠੱਗੀ ਦਗਾ ਫਰੇਬ ਕਮਾਉਣਾ। ਇਹ ਇਨਸਾਨੀ ਜਾਮਾ ਮੁੜ ਕੇ ਤੇਰੇ ਹੱਥ ਨਹੀਂ ਆਉਣਾ। ਉਹ ਵਕਤ ਗਵਾਚਾ ਹੱਥ ਨਹੀਂ ਆਉਣਾ। ਕਿਉਂ ਬਣਿਆ ਅਨਭੋਲ? ਸਖੀਆ ਨਾਮ ਸਾਈਂ ਦਾ ਬੋਲ, ਨਾਮ ਸਾਈਂ ਦਾ ਬੋਲ, ਉਹ ਸਖੀਆ ਨਾਮ ਸਾਈਂ ਦਾ ਬੋਲ।